ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ, ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਪਾਤਸ਼ਾਹ ਦਾ ਖਾਸ ਰੂਪ ਗੁਰੂ ਖਾਲਸਾ ਸਿੱਖ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਅਸੀਂ ਤੁਸੀਂ ਸਾਰੇ ਸੁਣਨ ਸਰਵਣ ਕਰਨ ਵਾਸਤੇ ਪਹੁੰਚੇ ਹਾਂ। ਕੱਲ ਤੱਕ ਜੋ ਇਤਿਹਾਸ ਆਪਾਂ ਸੁਣਿਆ ਸੀ, ਕਾਬਲ ਕੰਧਾਰ ਤੋਂ ਅੱਗੇ ਈਰਾਨ, ਰੂਮ, ਰੂਸ, ਇਹਨਾਂ ਇਲਾਕਿਆਂ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਆਪਣੇ ਚਰਨ ਪਾਏ ਔਰ ਸਤਿਗੁਰੂ ਮਹਾਰਾਜ ਜੀ ਸੈਦਪੁਰ ਦੇ ਵਿੱਚ ਜਾਂ ਕਹੀਏ ਏਮਨਾਬਾਦ ਵਿੱਚ ਸਤਿਗੁਰੂ ਜੀ ਪਹੁੰਚੇ ਹਨ। ਇੱਥੋਂ ਤੱਕ ਇਤਿਹਾਸ ਆਪਾਂ ਸਰਵਣ ਕੀਤਾ ਸੀ। ਆਓ ਜੀ, ਅੱਗੇ ਇਤਿਹਾਸ ਸਤਿਗੁਰਾਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸਾਂਝਾ ਕਰੀਏ। ਪੰਜ ਵਾਰ ਸਤਨਾਮ ਵਾਹਿਗੁਰੂ ਉਚਾਰਨ ਕਰੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਏਮਨਾਬਾਦ ਆਏ। ਇਸ ਥਾਂ ਦਾ ਨਾਮ ਤਦੋਂ ਸੈਦਪੁਰ ਸੰਡਿਆਲੀ ਸੀ। ਪਠਾਨ ਇਥੋਂ ਦੇ ਹਾਕਮ ਤੇ ਮਾਲਕ ਸਨ। ਬਸੋਂ ਵੀ ਉਹਨਾਂ ਦੀ ਚੋਖੀ ਸੀ। ਘੁੱਗ ਵਸਦਾ ਥਾਂ ਤੇ ਇੱਕ ਚੰਗੀ ਮੰਡੀ ਸੀ। ਇੱਕ ਕਿਲਾ ਵੀ ਸੀ ਜਿਸ ਦੀ ਪਕਿਆਈ ਵਧੀਆ ਸੀ। ਇੱਥੋਂ ਦੇ ਹਾਕਮ ਦਿੱਲੀ ਵਾਲਿਆਂ ਲੋਧੀ ਪਠਾਨ ਪਾਤਸ਼ਾਹਾਂ ਦੇ ਤਾਬਿਆ ਸਨ। ਸ਼ਹਿਰ ਵਿੱਚ ਸੈਯਦ ਤੇ ਹੋਰ ਪੀਰ ਫਕੀਰ ਮੁਸਲਮਾਨਾਂ ਦੇ ਵਸਦੇ ਸੀ। ਹਿੰਦੂਆਂ ਦੀ ਵਸੋਂ ਵੀ ਸੀ। ਕੋਈ ਦਰਬਾਰੀ ਹੁੱਦੇ ਹਿੰਦੂਆਂ ਦੇ ਪਾਸ ਵੀ ਸਨ।
ਮਲਕ ਭਾਗੋ ਇੱਥੋਂ ਦਾ ਦਰਬਾਰ ਦਾ ਹੀ ਸਰਦਾਰ ਸੀ। ਮਲਕ ਭਾਗੋ ਸੈਦਪੁਰ ਸੰਡਿਆਲੀ ਦੇ ਦਰਬਾਰ ਦਾ ਹੀ ਸਰਦਾਰ ਸੀ, ਜਿਸ ਦੇ ਬ੍ਰਹਮ ਭੋਜ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨਹੀਂ ਗਏ ਸਨ ਤੇ ਜਦੋਂ ਜ਼ੋਰ ਨਾਲ ਸੱਦੇ ਗਏ ਸਨ ਤਾਂ ਭਾਈ ਲਾਲੋ ਦਾ ਪੱਕਿਆ ਕੋਧਰਾ ਇੱਕ ਮੁੱਠੀ ਵਿੱਚ ਲੈ ਕੇ ਤੇ ਮਲਕ ਭਾਗੋ ਦਾ ਪਕਵਾਨ ਦੂਈ ਮੁੱਠੀ ਵਿੱਚ ਲੈ ਕੇ ਦੁੱਧ ਤੇ ਲਹੂ ਦਿਖਾ ਕੇ ਦੱਸਿਆ ਸੀ ਕਿ ਉਹ ਕਿਰਤ ਕਮਾਈ ਦਾ ਅੰਨ ਹੈ ਤੇ ਇਹ ਜ਼ੋਰ ਜ਼ੁਲਮ ਤੇ ਵੱਢੀ ਦਾ ਹੈ। ਉਸ ਮਗਰੋਂ ਜਗਤ ਗੁਰੂ ਜੀ ਦੂਰ ਦੂਰ ਜਗਤ ਜਲੰਦੇ ਦੀ ਰੱਖਿਆ ਹੇਤ ਫਿਰ ਕੇ ਆਏ ਹਨ। ਹੁਣ ਫੇਰ ਉਸੇ ਕਿਰਤੀ ਰੱਬ ਦੇ ਰੰਗ ਰਤੇ ਲਾਲੋ ਆਪਣੇ ਪਿਆਰੇ ਪਾਸ ਆਏ ਸਨ। ਉਹ ਜ਼ੁਲਮ ਦਾ ਜਿਨਾਹ ਦਾ ਨਕਸ਼ਾ ਖਿੱਚ ਕੇ ਆਪ ਤਦੋਂ ਸੱਚੇ ਰਾਹ ਦਾ ਉਪਦੇਸ਼ ਕਰ ਗਏ ਸੇ, ਘਟਿਆ ਨਹੀਂ ਸੀ। ਜਿਹੜਾ ਜ਼ੁਲਮ ਮਹਾਰਾਜ ਜੀ ਪਹਿਲਾਂ ਦੱਸ ਕੇ ਗਏ ਸੀ, ਉਹ ਜ਼ੁਲਮ ਘਟਿਆ ਨਹੀਂ ਸੀ ਕਿ ਸਾਰੇ ਹਿੰਦ ਪਰ ਜ਼ਬਰਦਸਤ ਸਿੱਕਾ ਜਮਾਈ ਰੱਖਦੇ। ਸੋ ਜਗ੍ਹਾ ਜਗ੍ਹਾ ਦੇ ਹਾਕਮ ਤੇ ਸੂਬੇ ਅਸਲ ਵਿੱਚ ਆਪਣੇ ਆਪ ਵਿੱਚ ਖੁਦ ਸਰ ਸੇ ਤੇ ਨਾਮ ਧਰੀਕ ਤਾਬੇਦਾਰੀ ਕਰਦੇ ਸੀ। ਸਗੋਂ ਉਹਨਾਂ ਨਾਲ ਪਾਤਸ਼ਾਹ ਦੇ ਕਈ ਜੰਗ ਵੀ ਹੋਏ। ਇਸੇ ਕਰਕੇ ਉਹਨਾਂ ਦੇ ਵਰਤਾਓ ਪਰਜਾ ਨਾਲ ਦੁਖਾਵੇਂ ਸੀ। ਉਹਨਾਂ ਦੇ ਮਨਸਬਦਾਰ ਤੇ ਅਹਿਲਕਾਰ ਜ਼ੁਲਮ ਕਰਦੇ, ਵੱਢੀਆਂ ਖਾਂਦੇ ਤੇ ਪਰਜਾ ਨੂੰ ਦੁੱਖ ਦਿੰਦੇ ਸੀ। ਇਹੋ ਹਾਲਤ ਸੀ ਕਿ ਜਿਸ ਪਰ ਹਿੰਦ ਵਿੱਚ ਘਰ ਘਰ ਰੋਣਾ ਤੇ ਚਰਚਾ ਸੀ, ਤੇ ਇਹੋ ਹਾਲਤ ਸੀ ਕਿ ਜੋ ਲਾਗੇ ਦੇ ਪੱਛਮੀ ਦੇਸ਼ਾਂ ਨੂੰ ਪਤਾ ਲੱਗ ਰਿਹਾ ਸੀ ਤੇ ਦੇਸ਼ ਦੇ ਕਈ ਲੋਕ ਗਰੀਬ ਅਮੀਰ ਸੱਦ ਕੇ ਹੋਰਨਾਂ ਪਾਤਸ਼ਾਹਾਂ ਪਾਸ ਫਰਿਆਦਾਂ ਕਰ ਰਹੇ ਸਨ। ਜਿਹੜੇ ਹੋਰ ਦੂਰ ਦਰਾਜ਼ ਦੇ ਰਾਜੇ ਮਹਾਰਾਜੇ ਸਨ, ਉਹਨਾਂ ਤੱਕ ਵੀ ਇਸ ਦੇਸ਼ ਦੇ ਵਿੱਚ ਜੋ ਪਰਜਾ ਉੱਤੇ ਹਾਕਮ ਜ਼ੁਲਮ ਕਰਦੇ ਆ ਕਰਦੇ ਸਨ, ਉਹ ਵਰਤਾਰਾ, ਉਹ ਸਾਰੀਆਂ ਖਬਰਾਂ ਉਹਨਾਂ ਰਾਜਿਆਂ ਮਹਾਰਾਜਿਆਂ ਤੱਕ ਪਹੁੰਚਦੀਆਂ ਸੀ, ਕਿਉਂਕਿ ਰਾਜੇ ਮਹਾਰਾਜੇ ਇਹ ਤੱਕਿਆ ਕਰਦੇ ਸੀ ਕਿ ਕਿਹੜਾ ਰਾਜਾ ਆਪਦੀ ਪਰਜਾ ਉੱਤੇ ਜ਼ਿਆਦਾ ਜ਼ੁਲਮ ਕਰਦਾ, ਉਹਦੇ ਤੇ ਫਿਰ ਚੜ੍ਹਾਈ ਕਰਨੀ, ਉਹਨੂੰ ਜਿੱਤਣਾ, ਉਹਦੇ ਨਾਲ ਲੜਨਾ ਸੌਖਾ। ਕਿਉਂ? ਕਿਉਂਕਿ ਪਰਜਾ ਨੇ ਉਹਦਾ ਦਿਲੋਂ ਸਾਥ ਨਹੀਂ ਦੇਣਾ। ਪਰਜਾ ਸਾਥ ਨਾ ਦੇਵੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਹਾਰ ਜਾਂਦੇ ਹਨ। ਜੇ ਪਰਜਾ ਸਾਥ ਦੇਵੇ ਤਾਂ ਕਮਜ਼ੋਰ ਰਾਜੇ ਵੀ ਜਿੱਤ ਜਾਂਦੇ ਹਨ। ਪਰਜਾ ਸਾਥ ਉਹਨਾਂ ਦਾ ਦਿੰਦੀ ਹੈ ਜਿਨ੍ਹਾਂ ਦੇ ਉੱਪਰ ਪਰਜਾ ਖੁਸ਼ ਹੁੰਦੀ ਹੈ, ਜਿਹੜੇ ਪਰਜਾ ਨੂੰ ਸੌਖਾ ਰੱਖਦੇ ਆ, ਜਿਹੜੇ ਪਰਜਾ ਨੂੰ ਵੱਢ ਟੁੱਕ ਕਰਕੇ ਖਾਂਦੇ ਆ, ਜਿਹੜੇ ਪਰਜਾ ਨੂੰ ਬਹੁਤਾ ਦੁੱਖ ਦਿੰਦੇ ਆ, ਤੇ ਪਰਜਾ ਉਹਨਾਂ ਰਾਜਿਆਂ ਮਹਾਰਾਜਿਆਂ ਦੇ ਦਿਲੋਂ ਵਿਰੁੱਧ ਹੁੰਦੀ ਹੈ। ਕਈ ਵਾਰੀ ਡਰਦੀ ਭਾਵੇਂ ਨਹੀਂ ਬੋਲਦੀ ਹੁੰਦੀ।
ਤੇ ਫਿਰ ਜਦੋਂ ਸਮਾਂ ਆਉਂਦਾ ਹੈ, ਉਹੀ ਪਰਜਾ ਉਹਨਾਂ ਰਾਜਿਆਂ ਮਹਾਰਾਜਿਆਂ ਦੇ ਵਿਰੁੱਧ ਜੰਗ ਵਿੱਚ ਤਲਵਾਰਾਂ ਚੁੱਕ ਲੈਂਦੀ ਹੈ। ਇਹ ਇਤਿਹਾਸ ਵਿੱਚ ਦਰਜ ਹੈ ਸਾਧ ਸੰਗਤ ਜੀ। ਇਸ ਕਰਕੇ ਆਂਢੀ ਗੁਆਂਢੀ ਰਾਜੇ ਮਹਾਰਾਜੇ, ਉਹਨਾਂ ਤੱਕ ਖਬਰਾਂ ਪਹੁੰਚ ਰਹੀਆਂ ਸਨ ਕਿ ਹਿੰਦੁਸਤਾਨ ਦੇ ਵਿੱਚ ਪਰਜਾ ਬੜੀ ਦੁਖੀ ਹੈ। ਇਸੇ ਕਰਕੇ ਉਹਨਾਂ ਨੇ ਵਾਰੀ-ਵਾਰੀ ਵਾਰੀ-ਵਾਰੀ ਇੱਥੇ ਹੱਲੇ ਬੋਲੇ ਤੇ ਉਹਨਾਂ ਨੇ ਹਰ ਵਾਰੀ ਇੱਥੇ ਜਿੱਤ ਪ੍ਰਾਪਤ ਕੀਤੀ ਔਰ ਨਾਲ ਇੱਥੋਂ ਦਾ ਮਾਲ ਧਨ ਸੋਨਾ ਚਾਂਦੀ ਬੜਾ ਕੁਝ ਲੁੱਟ ਕੇ ਲੈ ਕੇ ਗਏ। ਇੱਥੋਂ ਦੀਆਂ ਲੜਕੀਆਂ ਨੂੰ ਵੀ ਬੰਨ੍ਹ ਕੇ ਨਾਲ ਲੈ ਗਏ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ, ਤੇ ਉਹਨਾਂ ਨੂੰ ਟਕੇ ਟਕੇ ਗਜਨੀ ਦੇ ਬਾਜ਼ਾਰ ਵਿੱਚ ਵੇਚਿਆ ਗੁਲਾਮ ਬਣਾ ਕੇ। ਤੋ ਸਾਧ ਸੰਗਤ ਜੀ, ਜਦ ਹੁਣ ਗੁਰੂ ਜੀ ਏਮਨਾਬਾਦ ਆਏ ਤਾਂ ਇੱਕ ਦਿਨ ਭਾਈ ਲਾਲੋ ਨੇ ਹਿੰਦੁਸਤਾਨ ਦੀ ਦੁੱਖ ਭਰੀ ਕਹਾਣੀ ਛੇੜੀ ਕਿ ਸੱਚੇ ਪਾਤਸ਼ਾਹ, ਜ਼ੁਲਮ ਬਹੁਤ ਹੋ ਰਿਹਾ, ਇਸ ਸੈਦਪੁਰ ਦੇ ਵਿੱਚ ਵੀ ਬੜੇ ਅਨਰਥ ਹੁੰਦੇ ਆ। ਤਦੋਂ ਸਤਿਗੁਰੂ ਜੀ ਨੇ ਆਪਣੇ ਦੇਸ਼ ਦੇ ਲੋਕਾਂ ਦੇ ਧਰਮ ਭਾਵੇਂ ਗਿਰ ਜਾਣ, ਅਗਿਆਨ ਵਿੱਚ ਰੁੜਨ ਤੇ ਮਨਾਂ ਦੇ ਨੀਵੇਂ ਹੋ ਜਾਣ ਦੀ ਵਿਥਿਆ ਆਖੀ ਤੇ ਇਹ ਵੀ ਦੱਸਿਆ ਕਿ ਅਤੀ ਗਰਮੀ ਪਵੇ ਤਾਂ ਹਨੇਰੀ ਝੁੱਲਦੀ ਹੈ, ਉਹ ਵੀ ਬਿਰਛ ਬੂਟੇ ਭੰਨਦੀ ਹੈ, ਫੇਰ ਕਦੇ ਮੀਂਹ ਪੈ ਜਾਂਦਾ ਹੈ। ਜਦ ਲੌਢਾ ਪਹਿਰ ਹੋਇਆ, ਲਾਲੋ ਕਿਰਤ ਤੋਂ ਵਿਹਲਾ ਹੋ ਕੇ ਆਇਆ। ਕੁਛ ਹੋਰ ਸਤਸੰਗੀ ਸਰੀਰ ਕੀਰਤਨ ਸੁਣਨ ਆਏ ਤਾਂ ਸਤਿਗੁਰੂ ਜੀ ਵਿਸਮਾਦ ਵਿੱਚ ਲੀਨ ਬੈਠੇ ਸੀ। ਕਵਲਾਂ ਨਾਲੋਂ ਸੋਹਣਾ ਚਿਹਰਾ ਜੜਿਆ ਹੋਇਆ ਜੁੜਿਆ ਹੋਇਆ ਨਿਮਗਨ ਸੀ, ਪਰ ਮੱਥੇ ਤੇ ਅੱਜ ਰਤਾ ਬੇਮਲੂਮੇ ਰਤਾ ਵੱਟ ਸਨ ਤੇ ਕੁਛ ਤਰਸ ਦੇ ਰੰਗ ਦਮਕਦੇ ਸਨ। ਸਾਰੇ ਸੱਜਣ ਮੱਥਾ ਟੇਕ ਕੇ ਬਹਿ ਗਏ ਕਿ ਇੰਨੇ ਨੂੰ ਆਪ ਜੀ ਦੇ ਨੈਣ ਖੁੱਲ੍ਹੇ, ਮੁਸਕਰਾਏ ਤੇ ਫਿਰ ਆਪ ਜੀ ਨੇ ਇਹ ਬਾਣੀ ਦੇ ਬਚਨ ਉਚਾਰਨ ਕੀਤੇ। ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲ ਹੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਇ ਛਾਪ ਖਲੋਏ, ਕੂੜ ਫਿਰੈ ਪ੍ਰਦਾਨ ਵੇ ਲਾਲੋ। ਕਾਜੀਆ ਬਾਹਮਣਾ ਕੀ ਗਲ ਥੱਕੀ, ਅਗਦ ਪੜੈ ਸੈਤਾਨ ਵੇ ਲਾਲੋ। ਮੁਸਲਮਾਨੀਆਂ ਪੜ੍ਹੈ ਕਤੇਬਾ, ਕਸ਼ਟ ਮੈਂ ਕਰਹਿ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿੰਦ ਬਾਣੀਆਂ, ਇਹ ਭੀ ਲੇਖੈ ਲਾਏ ਵੇ ਲਾਲੋ। ਖੂਨ ਕੇ ਸੋਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ।
ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਇਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸਚੜਾ ਨਿਆਉ ਕਰੇ ਅਗਮ ਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਆਵਨ ਅਠਤਰੈ ਜਾਨ ਸਤਾਨਵੈ, ਖੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਇਹ ਸ਼ਬਦ ਸੁਣ ਕੇ ਸਾਰੇ ਕੰਬ ਉੱਠੇ। ਲਾਲੋ ਦਾ ਦਿਲ ਵੀ ਥਰਰਾਇਆ, ਪਰ ਸਤਿਗੁਰ ਜੀ ਨੇ ਜੋ ਹੋਣਹਾਰ ਸੀ ਔਰ ਉਹਨਾਂ ਨੇ ਅਗੰਮ ਤੋਂ ਜਾਣੀ ਸੀ, ਸੋ ਨਿਰਭੈ ਆਖ ਸੁਣਾਈ ਔਰ ਸਪਸ਼ਟ ਪਦਾਂ ਵਿੱਚ ਦੱਸਿਆ ਕਿ ਮੈਨੂੰ ਧੁਰੋਂ ਇਹ ਸੁਨੇਹਾ ਆਇਆ ਹੈ, ਧੁਰੋਂ ਇਹ ਸੁਨੇਹਾ ਆਇਆ ਹੈ ਅਗੰਮ ਦਾ। ਹੇ ਲਾਲੋ, ਉਹ ਮੈਂ ਸੁਣਾਇਆ ਹੈ। ਮਲਕ ਭਾਗੋ ਦੀ ਸਾਖੀ ਵੇਲੇ ਇਹ ਭਵਿੱਖਤ ਵਾਕ ਕਹੇ ਗਏ, ਆਮ ਖਿਆਲ ਹੈ। ਤਵਾਰੀਖ ਖਾਲਸੇ ਵਾਲੇ ਵੀ ਲਿਖਦੇ ਆ, ਇਹ ਸ਼ਬਦ ਹੋਣੀ ਤੋਂ ਦਸ ਵਰਸ ਪਹਿਲੇ ਉਚਾਰਿਆ ਗਿਆ। ਕਈ ਲਿਖਦੇ ਹਨ ਕਿ ਬਾਬਰ ਦੇ ਆਉਣ ਤੋਂ ਥੋੜਾ ਸਮਾਂ ਪਹਿਲਾਂ ਉਚਾਰਿਆ ਸੀ। ਸ਼ਬਦ ਦੀ ਇਬਾਰਤ ਤੋਂ ਸਾਰੀਆਂ ਕਿਰਿਆ ਭਵਿੱਖਤ ਕਾਲ ਦੀਆਂ ਹੋਣ ਕਰਕੇ ਇਹ ਪ੍ਰਤੱਖ ਹੈ ਕਿ ਬਾਬਰ ਦੇ ਆਉਣ ਤੋਂ ਪਹਿਲਾਂ ਦੇ ਇਹ ਵਾਕ ਹਨ ਔਰ ਸਤਿਗੁਰਾਂ ਨੇ ਅਗੰਮ ਵਾਚ ਕੇ ਭਵਿੱਖ ਦੀ ਹੋਣੀ ਦੱਸੀ ਹੈ। ਚਾਹੇ ਦਸ ਵਰਸ ਪਹਿਲੋਂ ਉਚਾਰੇ ਤੇ ਚਾਹੇ ਦੋ ਤ੍ਰੈ ਵਰੇ ਪਹਿਲੋਂ ਉਚਾਰੇ, ਪਰ ਉਚਾਰੇ ਚੋਖਾ ਚਿਰ ਪਹਿਲੋਂ। ਤੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਹ ਕਹਿਣ ਤੋਂ ਸਪਸ਼ਟ ਹੈ ਕਿ ਇਹ ਅਗੰਮ ਵਾਚਿਆ ਹੈ। ਮਤਲਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਅਗੰਮ ਦੀ ਬਾਣੀ, ਅਗੰਮ ਦੇ ਵਿਚਾਰ ਪ੍ਰਾਪਤ ਹੋਏ ਹਨ। ਤਾਂ ਹੀ ਮਹਾਰਾਜ ਨੇ ਆਖਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਸੋ ਇਸ ਕਹਿਣ ਤੋਂ ਸਪਸ਼ਟ ਹੈ ਔਰ ਬਾਬਰ ਦੇ ਪਹਿਲੇ ਹਮਲੇ ਤੋਂ ਵੀ ਬਹੁਤ ਪਹਿਲੇ ਦਾ ਵਾਕ ਹੈ। ਬਾਬਰ ਦੇ ਹਮਲੇ ਆ ਪੰਜ, ਸੈਦਪੁਰ ਵਾਲਾ ਪੰਦਰਾਂ ਸੌ ਅਠੱਤਰ ਬਿਕਰਮੀ ਵਿੱਚ ਤੀਸਰਾ ਹਮਲਾ ਹੈ। ਪਹਿਲੇ ਦੋ ਨਿੱਕੇ ਨਿੱਕੇ ਤੇ ਪਰੇ ਪਰੇ ਤੋਂ ਮੁੜ ਗਏ ਸੀ। ਪੰਦਰਾਂ ਸੌ ਤਿਰਾਸੀ ਚੁਰਾਸੀ ਬਿਕਰਮੀ ਵਿੱਚ ਬਾਬਰ ਹਿੰਦ ਦਾ ਪੱਕਾ ਪਾਤਸ਼ਾਹ ਬਣ ਗਿਆ ਸੀ। ਸੋ ਮਹਾਰਾਜ ਨੇ ਆਖਿਆ, ਹੇ ਲਾਲੋ, ਜਿਹੜਾ ਧੁਰੋਂ ਦਰਗਾਹੋਂ ਮੈਨੂੰ ਸੁਨੇਹਾ ਆਇਆ ਅਗੰਮ ਦਾ, ਉਹ ਮੈਂ ਆਖ ਸੁਣਾਇਆ। ਉਹ ਸੁਨੇਹਾ ਹੋਣਹਾਰ ਦਾ ਹੈ ਕਿ ਬਾਬਰ ਕਾਬਲ ਤੋਂ ਪਾਪਾਂ ਦੀ ਜੰਝ, ਭਾਵ ਜ਼ੋਰ ਜ਼ੁਲਮ ਕਰਨ ਵਾਲੀ ਫੌਜ ਲੈ ਕੇ ਟੁਰੇਗਾ।
ਤੇ ਹਿੰਦੁਸਤਾਨ ਤੋਂ ਜੋਰੀ ਦਾਨ ਮੰਗੇਗਾ। ਦਾਨ ਤੋਂ ਮੁਰਾਦ ਕੰਨਿਆ ਦਾਨ ਤੋਂ ਹੈ ਤੇ ਉਹ ਜ਼ੋਰ ਨਾਲ ਮੰਗੇਗਾ, ਤੇ ਕੰਨਿਆ ਦਾਨ ਤੋਂ ਮੁਰਾਦ ਦੌਲਤ ਹੈ, ਜਿਸ ਦੇ ਲੋਭ ਪਿੱਛੇ ਇਸ ਧਨ ਉਪਜਾਊ ਦੇਸ਼ ਉੱਤੇ ਸਦਾ ਓਪਰੇ ਦੇਸ਼ ਦੇ ਜਰਵਾਣੇ ਹੱਲੇ ਕਰਦੇ ਰਹੇ ਹਨ। ਬਾਹਰ ਦੇ ਹਮਲੇ ਨਾਲ ਜੋ ਰਾਜਗਰਦੀ ਦੇਸ਼ ਵਿੱਚ ਵਰਤੇਗੀ, ਉਸ ਵੇਲੇ ਕੀ ਹੋਏਗਾ? ਸ਼ਰਮ ਤੇ ਧਰਮ ਛੁਪ ਜਾਣਗੇ ਆਦਿ। ਮਹਾਰਾਜ ਨੇ ਬਚਨ ਕਿਹਾ, ਪਰ ਇਸ ਪਾਪ ਦੀ ਜੰਝ ਵਿੱਚ ਆਇਆਂ ਸ਼ੈਤਾਨ ਨਿਕਾਹ ਪੜੇਗਾ, ਸਭ ਤੇ ਕਸ਼ਟ ਚੱਲੇਗਾ, ਕਤਲਾਮਾਂ ਹੋਣਗੀਆਂ, ਖੂਨ ਦੇ ਰੌ ਚੱਲਣਗੇ ਤੇ ਘਰ ਘਰ ਵਿੱਚ ਬਿਰਲਾਪ ਹੋਵੇਗਾ। ਸਤਿਗੁਰੂ ਨਾਨਕ ਦੇਵ ਮਹਾਰਾਜ ਪਰਮੇਸ਼ਰ ਦੇ ਗੁਣ ਗਾ ਰਹੇ ਹਨ। ਇਹ ਪਾਪ ਦੇ ਜੰਝ ਅਠੱਤਰੇ ਸੰਮਤ ਵਿੱਚ ਆਉਣਗੇ ਤੇ ਸਤਾਨਵੇਂ ਵਿੱਚ ਇੱਥੋਂ ਚਲੇ ਜਾਣਗੇ। ਮਾਸਪੁਰੀ ਸ਼ਬਦ ਆਇਆ, ਮਾਸਪੁਰੀ ਸ਼ਬਦ ਜੋ ਆਇਆ ਹੈ, ਇਸ ਸ਼ਬਦ ਦੇ ਅੰਦਰ ਮਾਸਪੁਰੀ ਦਾ ਭਾਵ ਸੈਦਪੁਰ ਵੀ ਹੈ, ਕਿਉਂਕਿ ਉੱਥੇ ਮਾਸ ਦਾ ਵਰਤਾਰਾ ਬਹੁਤ ਜ਼ਿਆਦਾ ਸੀ। ਸੋ ਪੰਦਰਾਂ ਸੌ ਅਠੱਤਰ ਜਿਹੜਾ ਆਉਂਦਾ ਨਾ ਬਚਨ, ਆਵਨ ਅਠੱਤਰ ਹੈ ਜਾਨ ਸਤਾਨਵੇਂ, ਉਹਦਾ ਅਰਥ ਕੀ ਹੈ? ਪੰਦਰਾਂ ਸੌ ਅਠੱਤਰ ਸੰਮਤ ਵਿੱਚ ਬਾਬਰ ਨੇ ਹਿੰਦ ਤੇ ਹੱਲਾ ਕੀਤਾ, ਪਰ ਘਰ ਦੇ ਮਾਮਲਿਆਂ ਕਰਕੇ ਸੈਦਪੁਰ ਆਦਿਕ ਥਾਵਾਂ ਸਰ ਕਰਕੇ ਮੁੜ ਗਿਆ। ਕੁਛ ਸਾਲ ਮਗਰੋਂ ਫੇਰ ਆਇਆ ਤੇ ਰਾਜ ਵਧਿਆ। ਪੰਦਰਾਂ ਸੌ ਸਤਾਨਵੇਂ ਵਿੱਚ ਉਸ ਦਾ ਪੁੱਤਰ ਹਮਾਯੂੰ ਆਪਣੇ ਪਿਓ ਨਾਲ ਆਈ ਮੁਗਲਾਂ ਦੀ ਪਾਪ ਦੀ ਜੰਝ ਲੈ ਕੇ ਈਰਾਨ ਨੂੰ ਨੱਸ ਗਿਆ ਸੀ, ਕਿਉਂਕਿ ਸ਼ੇਰ ਸ਼ਾਹ ਸੂਰੀ ਜਿਹੜਾ ਪਠਾਨ ਸੀ, ਉਹਨੇ ਉਹ ਬੜਾ ਮੁਤਵਰ ਤੇ ਲਾਇਕ ਬਾਦਸ਼ਾਹ ਸੀ, ਉਹਨੇ ਉਸ ਨੂੰ ਹਮਾਯੂੰ ਨੂੰ ਉੱਥੋਂ ਹਰਾ ਕੇ ਕੱਢਿਆ ਸੀ ਤੇ ਫਿਰ ਚੰਗਾ ਰਾਜ ਕੀਤਾ ਸੀ। ਸੋ ਅਠੱਤਰ ਤੇ ਸਤਾਨਵੇਂ ਵਿੱਚ ਜਿਹੜਾ ਸ਼ਬਦ ਹੈ, ਇਹਦੇ ਵਿੱਚ ਵੱਖ-ਵੱਖ ਟੀਕਾਕਾਰਾਂ ਦੇ ਮਤਭੇਦ ਵੀ ਹਨ। ਸੋ ਗੁਰੂ ਜੀ ਦੇ ਵਾਕ ਸਿੱਖਾਂ ਵਿੱਚ ਤਾਂ ਉਸੇ ਵੇਲੇ ਪ੍ਰਸਿੱਧ ਹੋ ਗਏ, ਪਰ ਹੋਰਨਾਂ ਲੋਕਾਂ ਵਿੱਚ ਵੀ ਸਹਿਜੇ ਸਹਿਜੇ ਟੁਰ ਪਏ। ਇਸ ਤੋਂ ਬਹੁਤੀ ਹੈਰਾਨੀ ਤੇ ਚਿੰਤਾ ਛਾਈ। ਇੱਕ ਬ੍ਰਾਹਮਣ ਕੁਛ ਮੇਵੇ ਦੀ ਚੰਗੇਰ ਲੈ ਕੇ ਆਇਆ ਤੇ ਅੱਗੇ ਧਰ ਕੇ ਬੋਲਿਆ, ਹੇ ਰੱਬ ਰੂਪ ਨਾਨਕ, ਜੋ ਵਾਕ ਆਪ ਨੇ ਉਚਾਰੇ ਹਨ ਉਹ ਕਿਵੇਂ ਦੇਸ਼ ਤੇਰਾ ਪੈਣ? ਸਤਿਗੁਰੂ ਜੀ ਨੇ ਕਿਹਾ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ, ਜੋ ਦਰਗਾਹੇ ਵਰਤਿਆ ਸੋ ਤੁਹਾਨੂੰ ਦੱਸਿਆ ਹੈ ਕਿ ਦੇਸ਼ ਵਿੱਚ ਜੋ ਪਾਪ ਫੈਲ ਰਿਹਾ ਹੈ, ਉਹ ਪਾਪ ਦਾ ਡੰਡਾ ਆਪਣੀ ਸਜ਼ਾ ਲਈ ਬਾਬਰ ਦੇ ਰੂਪ ਵਿੱਚ ਲਿਆ ਰਿਹਾ ਹੈ। ਪਾਪ ਆ ਕੇ ਪਾਪ ਨਾਲ ਟੱਕਰੇਗਾ ਤੇ ਗਰੀਬ ਵੀ ਦੁੱਖ ਪਾਉਣਗੇ। ਸੋ ਇਹ ਜੀਵਾਂ ਦੇ ਕਰਮ ਤੇ ਕਰਤੇ ਦਾ ਹੁਕਮ ਹੈ, ਅਟਲ ਹੈ। ਤੂੰ ਜੇ ਆਪਣਾ ਬਚਾਓ ਲੋੜਨਾ ਹੈ।
ਤਾਂ ਇੱਥੋਂ ਕੁਝ ਕੋਹਾਂ ਤੇ ਚਲਿਆ ਜਾ, ਉੱਥੇ ਇੱਕ ਤਲਾਓ ਹੈ, ਉੱਥੇ ਇੱਕ ਤਲਾਓ ਹੈ, ਉੱਥੇ ਜਾ ਕੇ ਟੱਬਰ ਸਮੇਤ ਵਸ, ਤਾਂ ਤੂੰ ਬਚ ਰਹੇਂਗਾ। ਸਾਰਾ ਓਨਾ ਸਮਾਂ ਜੋ ਉੱਪਰ ਕਹੇ ਵਾਕ ਤੇ ਇਸ ਦੇ ਵਰਤਮਾਨ ਹੋਣ ਵਿੱਚ ਸੀ, ਲੰਘ ਗਿਆ। ਪਾਪ ਦੀ ਜੰਝ ਲੈ ਕੇ ਬਾਬਰ ਆਇਆ। ਦਿੱਲੀ ਦਾ ਲੋਧੀ ਪਾਤਸ਼ਾਹ ਪਠਾਨ ਉਸ ਨੂੰ ਰੋਕਣ ਵਾਸਤੇ ਜਮਰੌਦ ਕੇ ਪਿਸ਼ਾਵਰ, ਅਟਕ ਕੇ ਰੋਹਤਾਸ ਕੇ ਜੇਹਲਮ ਕਿਨਾਰੇ ਕਿਤੇ ਵੀ ਅੱਗੇ ਹੋ ਕੇ ਨਾ ਟੱਕਰਿਆ। ਉਹ ਮੂੰਹ ਚੁੱਕੀ ਟੁਰੀ ਆਇਆ ਬਾਬਰ। ਦੇਸ਼ ਵਿੱਚ ਪਰਜਾ ਅਵਿਦਿਆ ਵਿੱਚ ਤੇ ਸਦੀਆਂ ਦੇ ਜ਼ੁਲਮ ਨਾਲ ਮੁਰਦਾ ਹੋ ਰਹੀ ਸੀ। ਹਾਕਮ ਥਾਂ ਥਾਂ ਤੇ ਅਯਾਸ਼ੀਆਂ ਤੇ ਪਰਜਾ ਦੇ ਲਹੂ ਪੀਣ ਤੇ ਹੋ ਰਹੇ ਸਨ। ਜਥੇਬੰਦੀ ਖੇਰੂ ਖੇਰੂ ਸੀ। ਪਠਾਨ ਹੰਕਾਰ ਵਿੱਚ ਤੇ ਹਿੰਦੂ ਗੁਲਾਮੀ ਵਿੱਚ ਰੁੜ ਰਹੇ ਸੀ। ਰੋਕ ਕੌਣ ਕਰਦਾ? ਬਾਬਰ ਦੇ ਰਸਤੇ ਵਿੱਚ ਆਉਣ ਵਾਲੇ ਪਿੰਡਾਂ, ਗਿਰਾਵਾਂ ਤੇ ਸ਼ਹਿਰਾਂ ਦੀ ਬੜੀ ਕੰਬਖਤੀ ਸੀ। ਜੇ ਉਹ ਈਨ ਮੰਨ ਲੈਂਦੇ, ਘਾਹ ਪੱਠਾ ਦਿੰਦੇ ਤਾਂ ਘਬਰਾਉਂਦੇ ਸਨ ਕਿ ਜਦੋਂ ਤੈਮੂਰ ਵਾਂਗੂ ਦੇਸ਼ ਲੁੱਟ ਕੇ ਬਾਬਰ ਚਲਿਆ ਗਿਆ, ਮਗਰੋਂ ਦਿੱਲੀ ਦੇ ਪਾਤਸ਼ਾਹ ਸਾਨੂੰ ਮਾਰ ਦੇਣਗੇ। ਜੇ ਨਹੀਂ ਦਿੰਦੇ ਤਾਂ ਬਾਬਰ ਹੁਣੀ ਘਾਣ ਬੱਚਾ ਪੀਟਦਾ ਹੈ। ਪਰ ਤਦ ਵੀ ਅਕਸਰ ਹਾਕਮਾਂ ਤੇ ਰਾਜਿਆਂ ਕਬਰਾਂ ਨੇ ਤਾਂ ਗਰਦਨ ਝੁਕਾਈ, ਜਿਨ੍ਹਾਂ ਆਕੜ ਦਿਖਾਈ ਉਹਨਾਂ ਨੇ ਸੱਟ ਖਾਧੀ। ਸੈਦਪੁਰ ਵੀ ਇਸੇ ਦੁਬਿਧਾ ਵਿੱਚ ਸੀ। ਲਾਹੌਰ ਤੇ ਅਟਕ ਦੇ ਵਿਚਕਾਰ ਇਹ ਇੱਕ ਤਕੜਾ ਕਿਲ੍ਹਾ ਤੇ ਪਠਾਣਾਂ ਦਾ ਭਾਰੀ ਅੱਡਾ ਸੀ। ਇਸ ਸ਼ਹਿਰ ਦੇ ਲੋਕਾਂ ਵਿੱਚ ਤੇ ਅਹਿਲਕਾਰਾਂ ਵਿੱਚ ਇਹ ਚਰਚਾ ਰਹਿੰਦੀ ਸੀ। ਇਸ ਸ਼ਹਿਰ ਦੇ ਲੋਕਾਂ ਵਿੱਚ ਤੇ ਅਹਿਲਕਾਰਾਂ ਵਿੱਚ ਚਰਚਾ ਰਹਿੰਦੀ ਸੀ ਕਿ ਬਾਬਰ ਦੀ ਹਨੇਰੀ ਅੱਗੇ ਸਿਰ ਝੁਕਾ ਕੇ ਉਸ ਨੂੰ ਲੰਘ ਜਾਣ ਦਈਏ ਕਿ ਉਸ ਨਾਲ ਟੱਕਰ ਲਈਏ, ਲੜੀਏ ਉਸ ਨਾਲ। ਹਿੰਦੂ ਤਾਂ ਆਖਦੇ ਸਨ ਕਿ ਸਿਰ ਝੁਕਾਓ ਤੇ ਬਲਾ ਟਾਲੋ, ਪਰ ਸੈਯਦ ਤੇ ਪੀਰ ਫਕੀਰ ਜਿਨ੍ਹਾਂ ਦਾ ਅੱਡਾ ਬੜਾ ਭਾਰੀ ਸੀ, ਉਹ ਕਹਿੰਦੇ ਸਨ ਅਸੀਂ ਬਾਬਰ ਨੂੰ ਆਪਣੀਆਂ ਦੁਆਵਾਂ ਤੇ ਸਿਹਰਾ ਮੰਤਰਾਂ ਨਾਲ ਫੂਕ ਮਾਰ ਕੇ ਉਡਾ ਦਿਆਂਗੇ। ਤੇ ਪਠਾਨ ਸੂਰਮੇ ਕਹਿੰਦੇ ਸੀ ਕਿ ਤੀਰਾਂ ਨਾਲ ਖੇਤ ਵਿੱਚ ਹੀ ਰੱਖ ਦਿਆਂਗੇ। ਇਸ ਤਰ੍ਹਾਂ ਦੇ ਝਗੜੇ ਝਾਂਜੇ ਵਿੱਚ ਗੱਲ ਚੱਲ ਰਹੀ ਸੀ ਕਿ ਬਾਬਰ ਤੇ ਉਸਦੇ ਪਾਪ ਦੀ ਜੰਝ ਆ ਗਈ। ਸ਼ਹਿਰ ਦੇ ਹਾਕਮ ਨੂੰ ਡਰ ਸੀ ਕਿ ਲੋਧੀ ਬਾਦਸ਼ਾਹ ਬਾਬਰ ਦੇ ਜਾਣ ਮਗਰੋਂ ਸਾਨੂੰ ਮਾਰ ਦੇਵੇਗਾ, ਸੋ ਜੇ ਅਸੀਂ ਟਕਰਾ ਜਾਈਏ ਤਾਂ ਅੰਤ ਜਿੱਤ ਵਿੱਚ ਰਹਾਂਗੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਬਾਬਰ ਇੱਕ ਨਵੀਂ ਬਲਾ ਲੈ ਕੇ ਆ ਰਿਹਾ ਹੈ। ਪੱਛੋਂ ਦੇ ਦੇਸ਼ਾਂ ਵਿੱਚ ਬੰਦੂਕ, ਜਿਸ ਨੂੰ ਤਦੋਂ ਤੁਪਕ ਕਹਿੰਦੇ ਸਨ, ਤੁਪਕ। ਜਿਵੇਂ ਕਲਗੀਧਰ ਜੀਆਂ ਦਾ ਬਚਨ ਵੀ ਆਉਂਦਾ, ਤੁਪਕ ਤਵਰ ਅਰ ਤੀਰ। ਤੁਪਕ ਦਾ ਮਤਲਬ ਇੱਕ ਬੰਦੂਕ ਸੀ ਨਵੀਂ ਕਿਸਮ ਦੀ, ਨਵੀਂ ਨਿਕਲੀ ਸੀ। ਬਾਬਰ ਨਵਾਂ ਜੰਗੀ ਹਥਿਆਰ ਲੈ ਕੇ ਆ ਰਿਹਾ ਸੀ। ਹਿੰਦ ਦੇ ਪਠਾਣਾ ਪਾਸ ਤੀਰ ਸਨ ਜਾਂ ਸਵਾਰ ਲੜਨ ਵਾਲੇ ਨੇਜੇਬਾਜ਼ ਜਾਂ ਹਾਥੀ ਜਾਂ ਰਥ ਸੀਗੇ, ਜੋ ਸੈਦਪੁਰ ਦੇ ਪਠਾਣਾ ਨੇ ਕਿਲੇ ਤੇ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਲਏ ਤੇ ਬਾਬਰ ਨੂੰ ਰਸਦ ਪਾਣੀ ਦੇਣੋਂ ਨਾ ਕਰਤੀ। ਸਿਪਾਹੀ ਤੀਰ ਕਮਾਨਾਂ ਲੈ ਕੇ ਫਸੀਲਾਂ ਤੇ ਚੜ੍ਹ ਗਏ। ਕਾਜੀ ਮੁੱਲਾ ਅਤੇ ਪੀਰ ਮਸੀਤਾਂ ਵਿੱਚ ਦੁਆਵਾਂ ਕਰਨ ਤੇ ਬਦ ਦੁਆਵਾਂ ਦੇਣ ਤੇ ਬਹਿ ਗਏ ਤੇ ਹਿੰਦੂ ਪੰਡਤ ਤੰਤਰਾਂ ਮੰਤਰਾਂ ਤੇ ਲਾਤੇ। ਸਾਰੇ ਪਠਾਣਾਂ ਨੂੰ ਨਿਸ਼ਚਾ ਸੀ ਕਿ ਸਾਡੇ ਪੀਰ ਕਲਮਾ ਪੜ੍ਹ ਕੇ ਬਾਬਰ ਦੀਆਂ ਤੁਪਕਾਂ ਤੇ ਤੋਪਾਂ ਨੂੰ ਠੰਡਿਆਂ ਕਰ ਦੇਣਗੇ। ਬਾਬਰ ਨੇ ਅਵਾਨ ਪਿੰਡ ਡੇਰਾ ਪਾਇਆ ਤੇ ਆਪਣੇ ਸਿਪਾਹੀ ਬੀੜ ਕੇ ਸੈਦਪੁਰੇ ਤੇ ਗੋਲੀਆਂ ਦਾ ਮੀਂਹ ਬਰਸਾਤਾ। ਫਿਰ ਉਸ ਦੀ ਹਿਕਮਤ ਨਾਲ ਕਿਲੇ ਨੂੰ ਛੇਕ ਹੋ ਗਿਆ। ਉਹ ਅੱਗੇ ਵਧਿਆ, ਜੋ ਸੂਰਮੇ ਅੱਗੇ ਵਧ ਕੇ ਲੜੇ ਮਾਰੇ ਗਏ, ਨਾ ਤੀਰ ਕੰਮ ਆਏ ਨਾ ਨੇਜੇ। ਹੁਣ ਮੁਗਲਾਂ ਦੀ ਫੌਜ ਹੱਲਾ ਬੋਲ ਕੇ ਕਿਲੇ ਵਿੱਚ ਆ ਵੜੀ। ਸਿਪਾਹੀਆਂ ਨਾਲ ਤਾਂ ਸਿਪਾਹੀ ਸਿਪਾਹੀਆਂ ਜੰਗ ਕਰਨਾ ਹੀ ਸੀ। ਪਾਪ ਦੀ ਜੰਝ ਬਾਬਰ ਸ਼ਹਿਰ ਪਨਾਹ ਤੋੜ ਕੇ ਸ਼ਹਿਰ ਵਿੱਚ ਵੀ ਜਾ ਵੜੀ। ਅਰ ਉਹ ਕਤਲਾਮ ਕੀਤੀ, ਉਹ ਕਤਲਾਮ ਕੀਤੀ ਕਿ ਆਪਣੇ ਵਹਿਸ਼ੀ ਪੁਣੇ ਜ਼ੁਲਮ ਤੇ ਕਹਿਰ ਦਾ ਸਿੱਕਾ ਬਿਠਾਤਾ। ਆਲੇ ਦੁਆਲੇ ਦੇ ਪਿੰਡ ਵੀ ਲੁੱਟੇ ਤੇ ਬਰਬਾਦ ਕੀਤੇ। ਹਿੰਦੂ ਤੇ ਪਠਾਨ, ਮੁਸਲਮਾਨ, ਨੀਚ ਊਚ ਸਾਰੇ ਇੱਕੋ ਰੱਸੀ ਮਾਰ ਸੁੱਟੇ। ਹਿੰਦੂ ਮੁਸਲਮਾਨ ਤਰੀਮਤਾਂ ਦੇ ਸਤਰ ਪਾੜੇ, ਵਾਲਾਂ ਤੋਂ ਫੜ ਬਾਜ਼ਾਰਾਂ 'ਚ ਧੂਈਆਂ ਤੇ ਸੁਆਹ ਉਹਨਾਂ ਦੇ ਮੂੰਹਾਂ ਵਿੱਚ ਭਰ ਭਰ ਤੇ ਮਾਰ ਮਾਰ ਕੁੱਟ-ਕੁੱਟ ਕੇ ਘਰਾਂ ਵਿੱਚ ਰੱਖੇ ਤੇ ਦੱਬੇ ਮਾਲ ਪਦਾਰਥ ਗਹਿਣੇ ਰੁਪਈਏ ਕਢਵਾ ਲਏ। ਕਿਸੇ ਦੀ ਹੁਰਮਤ, ਕਿਸੇ ਦੀ ਪਤ ਅਬਰੋ, ਉਹਦਾ ਕੋਈ ਬਚਾਅ ਨਾ ਰਿਹਾ। ਕਤਲ ਕਰਨ ਵਿੱਚ, ਮਾਰਨ ਵਿੱਚ ਉਹਨਾਂ ਨੇ ਨਾ ਬਾਲ, ਨਾ ਬੁੱਢਾ, ਨਾ ਤਰੀਮਤ, ਕਿਸੇ ਤੇ ਤਰਸ ਨਾ ਖਾਧਾ। ਅਮੀਰ ਤੇ ਕੰਵਰ, ਨਵਾਬਜ਼ਾਦੇ ਤੇ ਰਈਸ ਸਭ ਰੁਲਾ ਦਿੱਤੇ। ਮੁਸਲਮਾਨਾਂ ਦਾ ਦੀਨੀ ਲਿਹਾਜ਼ ਵੀ ਕੱਖ ਨਾ ਹੋਇਆ। ਕਈ ਭੋਰਿਆਂ ਵਿੱਚ, ਕੋਈ ਤੂੜਿਆਂ ਦੇ ਤੂੜੀਆਂ ਦੇ ਕੋਠਿਆਂ ਵਿੱਚ ਤੇ ਮੂਸਲਾਂ ਵਿੱਚ ਟਾਵੇਂ ਟਾਵੇਂ ਬਚੇ ਹੋਣ ਤਾਂ ਬਚੇ ਹੋਣਗੇ। ਹੁਣ ਬਾਬਰ ਦੇ ਪਾਪ ਜਾਂਝੀਆਂ ਨੇ ਰੋਟੀ, ਪੱਠੇ ਘਾਹ ਦੀ ਥਾਂ ਲੱਖਾਂ ਹਜ਼ਾਰਾਂ ਦੇ ਗਹਿਣੇ, ਜਵਾਹਰ, ਕੱਪੜੇ, ਚਾਂਦੀ ਸੋਨੇ ਉਡਾਏ ਤੇ ਤਰੀਮਤਾਂ ਨੂੰ ਬੰਨ੍ਹ ਕੇ ਲੈ ਚੱਲੇ। ਅਸਬਾਬ ਤੇ ਲੁੱਟ ਦਾ ਮਾਲ ਢੋਣ ਲਈ ਜੋ ਹੁਣ ਕਤਲੋਂ ਬਚ ਰਹੇ ਸਨ, ਉਹਨਾਂ ਨੂੰ ਕੈਦੀ ਬਣਾਇਆ।
ਮਤਲਬ ਬਹੁਤਿਆਂ ਨੂੰ ਵੱਢ ਟੁੱਕ ਕਰਕੇ ਮਾਰ ਦਿੱਤਾ ਔਰ ਜਿਹੜੇ ਬਚ ਗਏ ਉਹਨਾਂ ਤੋਂ ਫਿਰ ਜਿਹੜਾ ਲੁੱਟ ਦਾ ਮਾਲ ਸੀ ਉਹ ਢੋਣ ਦਾ ਕੰਮ ਲਿਆ, ਉਹਨਾਂ ਨੂੰ ਕੈਦੀ ਬਣਾ ਲਿਆ। ਕੈਦੀ ਬਣਾਇਆ ਤੇ ਮਾਲ ਢੋ ਰਹੇ ਜ਼ਾਲਮਾਂ ਦੇ ਡੇਰਿਆਂ ਨੂੰ ਉਹ ਲੈ ਕੇ ਜਾ ਰਹੇ ਸੀ। ਖਾਨਜ਼ਾਦੀਆਂ ਤੇ ਪ੍ਰਭਾਣੀਆਂ ਕੱਪੜੇ ਫਟੇ, ਜ਼ਖਮ ਲੱਗੇ, ਧੂੜਾਂ ਸੁਆਹਾਂ ਨਾਲ ਭਰੀਆਂ, ਬੇਹੁਰਮਤ ਹੋਈਆਂ, ਰੱਸੇ ਨਾਲ ਉਹਨਾਂ ਦੀਆਂ ਬਾਹਾਂ ਬੱਧੀਆਂ, ਫੜੀਆਂ ਲਿਜਾਈਆਂ ਜਾ ਰਹੀਆਂ ਸੀ। ਇਸ ਹਮਲੇ ਵੇਲੇ ਗੁਰੂ ਜੀ ਫੇਰ ਏਮਨਾਬਾਦ ਆਏ ਹੋਏ ਸਨ। ਇਸ ਵੇਲੇ ਗੁਰੂ ਬਾਬਾ ਤੇ ਮਰਦਾਨਾ ਵੀ ਬੰਦੀ ਵਿੱਚ ਪੈ ਗਏ। ਮਰਦਾਨੇ ਦੇ ਸਪੁਰਦ ਮੀਰ ਖਾਨ ਇੱਕ ਸਰਦਾਰ ਦਾ ਘੋੜਾ ਹੋਇਆ ਕਿ ਇਸ ਨੂੰ ਲੈ ਕੇ ਟੁਰੇ। ਲਿਖਿਆ ਹੈ ਕਿ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਘੋੜਾ ਛੱਡ ਦੇ ਤੇ ਤੂੰ ਕੀਰਤਨ ਕਰਦਾ ਟੁਰ। ਤੇ ਆਪ ਵੀ ਸਾਹਿਬ ਕਿਸੇ ਕੌਤਕ ਲਈ ਗੁਲਾਮੀ ਵਿੱਚ ਪਏ ਰੱਬੀ ਰੰਗ ਵਿੱਚ ਮਗਨ ਟੁਰ ਰਹੇ ਸਨ। ਲਿਖਿਆ ਹੈ ਕਿ ਇੱਕ ਭਾਰ ਗੁਰੂ ਬਾਬੇ ਨੂੰ ਵੀ ਮਿਲਿਆ ਜੋ ਆਪੇ ਚੁੱਕਿਆ, ਉਹਨਾਂ ਦੇ ਨਾਲ ਨਾਲ ਆਉਂਦਾ ਰਿਹਾ, ਆਪੇ ਚੁੱਕਿਆ ਨਾਲ ਨਾਲ ਤੁਰਿਆ ਆਉਂਦਾ ਰਿਹਾ ਭਾਰ। ਮਹਾਰਾਜੀਆਂ ਨੂੰ ਵੀ ਮਤਲਬ ਜਿਵੇਂ ਆਪਾਂ ਕਹਿ ਦਈਏ ਕੋਈ ਪੰਡ ਸਮਾਨ ਦੀ ਚੁੱਕਣ ਵਾਸਤੇ ਦਿੱਤੀ ਤੇ ਉਹ ਮਹਾਰਾਜ ਨੇ ਆਪ ਸਿਰ ਤੇ ਨਹੀਂ ਚੁੱਕੀ, ਉਹ ਭਾਰ ਸੀ ਜਿਹੜਾ, ਉਹ ਪੰਡ ਸੀ ਜਿਹੜੀ ਆਪਣੇ ਆਪ ਹੀ ਅਗੰਮੀ ਸ਼ੈ ਦੇ ਨਾਲ ਉਹ ਉੱਪਰ ਚੁੱਕੀ, ਮਹਾਰਾਜ ਦੇ ਨਾਲ ਨਾਲ ਉਹ ਭਾਰ ਤੁਰਦਾ ਰਿਹਾ। ਸਤਿਗੁਰੂ ਜੀ ਦੁੱਖ ਭਰੀ ਦਸ਼ਾ ਦੇਖਦੇ ਜਾ ਰਹੇ ਸਨ। ਗੁਲਾਮੀ ਵਿੱਚ ਰੁਲਦੀਆਂ ਤਰੀਮਤਾਂ ਬੱਧੀਆਂ ਜਾ ਰਹੀਆਂ ਸਨ। ਤਬਾਹੀ, ਖੂਨ, ਲੁੱਟ, ਸ਼ਹਿਰ ਦੀ ਢਹਿ ਢੇਰੀ ਚੁਫੇਰੇ ਛਾ ਰਹੀ ਸੀ। ਸੋ ਆਪ ਨੇ ਅੱਖੀਂ ਡਿੱਠਾ ਹਾਲ ਉਸ ਵੇਲੇ ਬੜੇ ਬੈਰਾਗ ਦੇ ਰੰਗ ਵਿੱਚ ਉਚਾਰਿਆ। ਮਹਾਰਾਜ ਨੇ ਆਸਾ ਰਾਗ ਵਿੱਚ ਬਚਨ ਕਿਹਾ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆ, ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਨ ਸੋਹਨ ਪੱਟੀਆ, ਮੰਗੀ ਪਾਏ ਸੰਧੂਰ, ਸੇ ਸਿਰ ਕਾਦੀ ਮੁਨੀਆਂ, ਗਲ ਵਿੱਚ ਆਵੈ ਧੂੜ। ਮਹਿਲਾ ਅੰਦਰ ਹੋਦੀਆ, ਹੁਣ ਬਹਿਨ ਨ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਵੇਖੈ ਵੇਸ ਰਹਾਉ। ਜਦ ਹੋਸੀਆ ਵਿਆਹੀਆ, ਲਾੜੇ ਸੋਹਨ ਪਾਸ, ਹੀ ਡੋਲੀ ਚੜ੍ਹ ਆਈਆ, ਦੰਦ ਖੰਡ ਕੀਤੇ ਰਾਸ। ਉਪਰੋਂ ਪਾਣੀ ਵਾਰੀਐ, ਝੱਲੇ ਝਿਮਕਨ ਪਾਸ। ਇੱਕ ਲੱਖ ਲਹਿਣ ਬੈਠੀਆ, ਲੱਖ ਲਹਿਣ ਖੜੀਆ, ਗਰੀ ਛੁਹਾਰੇ ਖਾਂਦੀਆ ਮਾਣਨ ਸੇਜੜੀਆ, ਤਿਨ ਗਲ ਸਿਲਕਾ ਪਾਈਆ ਟੁੱਟਨ ਮੋਤ ਸਰੀਆ। ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰਖੇ ਰੰਗ ਲਾਏ। ਦੂਤਾ ਨੂੰ ਫੁਰਮਾਇਆ, ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋਂ ਦੇ ਜੇ ਚੇਤੀਐ, ਤਾ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆ, ਰੰਗ ਤਮਾਸੈ ਚਾਏ। ਬਾਬਰ ਬਾਣੀ ਫਿਰ ਗਈ, ਕੋਇਰ ਨ ਰੋਟੀ ਖਾਏ। ਇਕ ਨਾ ਬਖਤ ਖੁਆਈਐ ਹੈ, ਇਕ ਨਾ ਪੂਜਾ ਜਾਏ। ਚੌਕੇ ਬਿਨ ਹਿੰਦਵਾਣੀਆਂ, ਕਿਉ ਟਿੱਕੈ ਕੱਢੈ ਨਾਏ। ਰਾਮ ਨ ਕਬਹੂ ਚੇਤਿਓ, ਹੁਣ ਕਹਿਣ ਨ ਮਿਲੈ ਖੁਦਾਏ। ਇਕ ਘਰ ਆਵੈ ਆਪਣੇ, ਇਕ ਮਿਲ ਮਿਲ ਪੁੱਛੈ ਸੁਖ। ਇਕ ਨਾ ਇਹੋ ਲਿਖਿਆ, ਵੈ ਵੈ ਰੋਵੈ ਦੁਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਨੁੱਖ। ਇਸ ਵੇਲੇ ਮੀਰ ਖਾਨ ਕੁਝ ਪ੍ਰਬੰਧ ਕਰਦਾ ਉੱਥੇ ਆ ਗਿਆ ਜਿੱਥੇ ਗੁਰੂ ਬਾਬਾ ਜੀ ਜਾ ਰਹੇ ਸੀ। ਉਸ ਦੀ ਨਜ਼ਰ ਪਈ ਤਾਂ ਕੀ ਦੇਖੇ ਕਿ ਦੋ ਬੰਦੀ ਵਿੱਚ ਪਏ ਹਿੰਦੀਆਂ ਦੀ ਅਜਬ ਹਾਲਤ ਹੈ। ਇੱਕ ਦੀ ਪੋਟ ਉਸ ਦੇ ਸਿਰ ਤੋਂ ਹੱਥ ਭਰੀ ਉੱਚੀ ਆਪੇ ਜਾ ਰਹੀ ਹੈ। ਪੋਟ ਦਾ ਮਤਲਬ ਜਿਵੇਂ ਪੰਡ, ਆਪਾਂ ਗੱਲ ਪਹਿਲਾਂ ਕੀਤੀ ਹੈ ਵੀ ਉਹ ਪੰਡ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਿਰ ਤੋਂ ਇੱਕ ਹੱਥ ਉੱਚੀ ਆਪਣੇ ਆਪ ਜਾ ਰਹੀ ਹੈ। ਉਸ ਦੇ ਸਿਰ ਤੋਂ ਹੱਥ ਭਰ ਉੱਚੀ ਆਪੇ ਜਾ ਰਹੀ ਹੈ ਤੇ ਦੂਜਾ ਰਬਾਬ ਵਜਾਉਂਦਾ ਜਾ ਰਿਹਾ ਹੈ ਤੇ ਉਸ ਦੀ ਸਪੁਰਦੀ ਵਿੱਚ ਘੋੜਾ ਬਿਨਾਂ ਫੜੇ ਉਹਦੇ ਮਗਰ ਮਗਰ ਜਾ ਰਿਹਾ ਹੈ। ਇਹ ਦੋ ਹਿੰਦੀ ਸੀ ਜਿਹੜੇ, ਹਿੰਦੀ ਲਿਖਿਆ ਇੱਥੇ ਸ਼ਬਦ, ਹਿੰਦੀ ਦਾ ਮਤਲਬ ਹਿੰਦੁਸਤਾਨ ਦੇ ਰਹਿਣ ਵਾਲੇ। ਔਰ ਕੋਈ ਅਚਰਜ ਖੁਸ਼ ਇਲਹਾਨੀ ਦਾ ਰਾਗ ਗਾਇਆ ਜਾ ਰਿਹਾ ਹੈ। ਇੱਧਰ ਸਾਰੇ ਬੰਦੀ ਬੰਦੀ ਵਿੱਚ ਆਏ ਹਿੰਦੁਸਤਾਨੀ, ਜਿਨ੍ਹਾਂ ਵਿੱਚ ਜਗਤ ਦੀ ਸਰਤਾਜ ਜੋਤ ਵੀ ਜਾ ਰਹੀ ਸੀ, ਬੰਧੂਆਂ ਦੇ ਡੇਰੇ ਵੱਲ ਜਾ ਰਹੇ, ਉੱਥੇ ਅੱਪੜ ਗਏ। ਅੱਡ ਅੱਡ ਅੱਗੇ ਕੰਮਾਂ ਤੇ ਬੰਦੀ ਜਨ ਲਾਏ ਗਏ। ਗੁਰੂ ਬਾਬੇ ਅੱਗੇ ਤੇ ਮਰਦਾਨੇ ਅੱਗੇ ਵੀ ਚੱਕੀਆਂ ਧਰੀਆਂ ਗਈਆਂ ਜੋ ਦਾਣਾ ਪੀਹ ਦੇਣ। ਉਧਰ ਮੀਰ ਖਾਨ ਬਾਬਰ ਪਾਸ ਪਹੁੰਚਿਆ ਤੇ ਦੱਸਿਆ ਕਿ ਦੋ ਫਕੀਰ ਬੰਦੀ ਚ ਆਏ ਆ, ਪਰ ਉਹ ਖਿੜੇ ਤੇ ਜੁੜੇ ਚਿਹਰੇ ਜਾ ਰਹੇ ਹਨ। ਪੋਟ ਉਹਨਾਂ ਤੋਂ ਵਿੱਥ ਤੇ ਟੁਰਦੀ ਹੈ ਤੇ ਘੋੜਾ ਆਪੇ ਮਗਰ ਜਾਂਦਾ ਹੈ। ਉਹ ਕੋਈ ਰੱਬੀ ਅਲਹਾਨ ਗਾਉਂਦੇ ਜਾਂਦੇ ਹਨ। ਬਾਬਰ ਨੇ ਕਿਹਾ, ਹੈਫ ਹੈ, ਕੋਈ ਐਸਾ ਫਕੀਰ ਇਸ ਨਗਰੀ ਵਿੱਚ ਸੀ ਤਾਂ ਇਹ ਨਗਰੀ ਅਸਾਂ ਕਿਉਂ ਮਾਰੀ?
ਇਹ ਕਹਿੰਦਾ ਉਹਨਾਂ ਬੰਦੀਆਂ ਦੇ ਡੇਰੇ ਬਾਬਰ ਆਪ ਆਇਆ। ਇਹ ਗੱਲਾਂ ਕਰਦਾ ਕਰਦਾ ਉੱਥੇ ਬੰਦੀਆਂ ਦਾ ਜਿੱਥੇ ਡੇਰਾ ਲੱਗਿਆ ਹੋਇਆ ਸੀ, ਉੱਥੇ ਆਪ ਆਇਆ। ਡਿਠੋਸ ਕਿ ਹਿੰਦੂ, ਮੁਸਲਮਾਨ, ਪਠਾਨ ਤਰੀਮਤਾਂ ਚੱਕੀ ਪੀਹ ਰਹੀਆਂ ਸਨ ਤੇ ਬੜੇ ਬੜੇ ਅਮੀਰ ਮੁਸ਼ੱਕਤਾਂ ਕਰ ਰਹੇ ਸਨ। ਅੱਗੇ ਡਿੱਠਾ ਕਿ ਦੋਵੇਂ ਫਕੀਰ ਬੈਠੇ ਹਨ, ਪਰ ਚੱਕੀਆਂ ਆਪੇ ਚੱਲ ਰਹੀਆਂ ਹਨ। ਬਾਬਰ ਇਹ ਦੇਖ ਕੇ ਦੰਗ ਰਹਿ ਗਿਆ। ਗੁਰੂ ਜੀ ਨੂੰ ਬੁਲਾਇਆ ਤਾਂ ਉਹ ਬਿਸਮਾਦ ਦੇ ਘਰ ਵਿੱਚ ਸਮਾਧੀ ਵਿੱਚ ਸਨ। ਥੋੜੇ ਚਿਰ ਮਗਰੋਂ ਨੈਣ ਖੁੱਲੇ ਤੇ ਵਾਹਿਗੁਰੂ ਦੀ ਉਸਤਤ ਦਾ ਇੱਕ ਸ਼ਬਦ ਉਸ ਇਲਾਹੀ ਗਲੇ ਥਾਈਂ ਗਾਇਨ ਹੋਇਆ। ਇਸ ਸ਼ਬਦ ਦੀ ਸੱਦ ਤੇ ਸੁਰ ਤੋਂ ਬੈਰਾਗ ਦਾ ਪ੍ਰਭਾਵ ਐਸਾ ਛਾਇਆ ਕਿ ਬਾਬਰ ਤੇ ਅਮੀਰ ਖਾਨ ਅਤੇ ਹੋਰ ਮੁਗਲਾਂ ਤੇ ਭਾਰੀ ਅਸਰ ਹੋਇਆ। ਭੋਗ ਪਏ ਤੇ ਬਾਬਰ ਨੇ ਕਿਹਾ, ਇਸ ਫਕੀਰ ਦੇ ਮੱਥੇ ਤੇ ਖੁਦਾ ਹੈ ਤੇ ਲਿਖਿਆ ਹੈ ਕਿ ਬਾਬਰ ਨੇ ਬਾਬੇ ਦੇ ਪੈਰ ਚੁੰਮੇ ਤੇ ਸਾਰੇ ਮੁਗਲ ਦਰਬਾਰੀਆਂ ਨੇ ਮੱਥਾ ਟੇਕਿਆ। ਬਾਬਰ ਨੇ ਕਿਹਾ, ਹੇ ਰੱਬ ਦੇ ਪਿਆਰੇ, ਖਿਮਾ ਕਰਤੇ ਸਾਡੀ ਵੱਲੋਂ ਕੁਝ ਨਜ਼ਰ ਕਬੂਲ ਕਰ। ਵੀ ਪਹਿਲਾਂ ਖਿਮਾ ਕਰ ਤੇ ਫਿਰ ਸਾਡੇ ਵੱਲੋਂ ਕੁਝ ਭੇਟਾ ਕਬੂਲ ਕਰ। ਜਦੋਂ ਦਇਆ ਤੇ ਤਰਸ ਦੇ ਸਮੁੰਦਰ ਨੇ ਆਖਿਆ, ਹੇ ਬਾਬਰ, ਸਾਨੂੰ ਲੋੜ ਕਿਛ ਨਹੀਂ, ਨਜ਼ਰ ਦੇਣੀ ਹੈ ਤਾਂ ਇਹ ਬੰਦ ਖਲਾਸ ਕਰ, ਇਹਨਾਂ ਦੇ ਮਾਲ ਧਨ ਮੋੜ ਦੇ। ਬਾਬਰ ਨੇ ਉਸ ਵੇਲੇ ਸਾਰੇ ਬੰਦੀ ਛੱਡ ਦਿੱਤੇ, ਮਾਲ ਵੀ ਮੁੜਵਾਏ, ਪਰ ਸਾਰੇ ਬੰਦੀਆਂ ਨੇ ਆਖਿਆ ਕਿ ਸਾਡਾ ਬੰਦੀ ਛੋੜ ਸਾਡੇ ਨਾਲ ਚੱਲੇ। ਤਦ ਬਾਬਰ ਨੇ ਬੜੇ ਅਦਬ ਨਾਲ ਗੁਰੂ ਜੀ ਨੂੰ ਸੈਦਪੁਰ ਦੇ ਕੈਦੀਆਂ ਸਮੇਤ ਟੁਰ ਜਾਣ ਦੀ ਆਗਿਆ ਦਿੱਤੀ। ਸ਼ਹਿਰ ਤੋਂ ਪਰੇ ਪਹਿਰੇ ਉਠਾ ਲਏ ਤੇ ਸਾਰੀ ਫੌਜ ਨੂੰ ਹੁਕਮ ਦਿੱਤਾ ਕਿ ਕੋਈ ਹੁਣ ਕਿਸੇ ਨੂੰ ਨਾ ਛੇੜੇ, ਅਸਾਂ ਸਭ ਨੂੰ ਅਮਾਨ ਦਿੱਤੀ ਹੈ। ਸੁਤੰਤਰਤਾ ਦੇ ਦਾਤੇ ਆਪ ਕੈਦ ਪੈ ਕੇ ਕੈਦੀਆਂ ਨੂੰ ਛੁਡਾ ਕੇ ਸੈਦਪੁਰ ਸ਼ਹਿਰ ਦੇ ਵਿੱਚ ਹੁਣ ਆਏ ਤਾਂ ਕੀ ਵੇਖਣ ਕਿ ਅੱਗੇ ਸਭ ਕਤਲਾਮ ਹੋਈ ਪਈ ਹੈ। ਉਸ ਵੇਲੇ ਦੀ ਦਰਦਨਾਕ ਦਸ਼ਾ ਗੁਰੂ ਬਾਬਾ ਜੀ ਨੇ ਆਪਣੇ ਇੱਕ ਸ਼ਬਦ ਰਾਹੀਂ ਉਚਾਰਨ ਕੀਤੀ ਹੈ। ਇਹ ਸ਼ਬਦ ਆਪਾਂ ਕੱਲ ਨੂੰ ਸਰਵਣ ਕਰਾਂਗੇ ਔਰ ਅੱਜ ਇੰਨਾ ਹੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।